ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕਮਲ ਕੌਰ ਭਾਬੀ ਦੀ ਗੱਲ ਕਰਨ ਜਾ ਰਹੇ ਹਾਂ, ਜੋ ਕਿ ਹਲੇ ਕੱਲ ਪਰਸੋਂ ਹੀ ਭਾਬੀ ਕਮਲ ਕੌਰ ਜੀ ਦੀ ਡੈਥ ਹੋਈ ਸੀ। ਡੈਥ ਨਹੀਂ, ਆਪਾਂ ਨੂੰ ਮਤਲਬ ਕਤਲ ਕਹਿ ਸਕਦੇ ਹਾਂ ਕਿ ਕਤਲ ਹੋਇਆ, ਮਰਡਰ ਹੋਇਆ, ਜੋ ਕਿ ਭਾਈ amritpalsingh ji mehro ਨੇ ਖੁਦ ਅੱਜ ਲਾਈਵ ਆ ਕੇ ਕਿਹਾ ਕਿ ਇਹ ਕਤਲ ਅਸੀਂ ਹੀ ਕੀਤਾ ਹੈ ਤੇ ਇੱਦਾਂ ਪੰਜਾਬ ਦੇ ਵਿੱਚ ਜੇ ਕੋਈ ਗੰਦ ਪਾਊਗਾ ਤੇ ਅਸੀਂ ਇੱਦਾਂ ਹੀ ਕਰਾਂਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਕਿ ਜਿਹੜੀ ਭਾਬੀ ਕਮਲ ਕੌਰ ਸੀ ਉਹ ਦਿੱਲੀ ਤੋਂ ਸੀ ਤੇ ਉਹਨਾਂ ਦਾ ਨਾਮ ਕੰਚਨ ਸੀ, ਕੰਚਨ, ਜੋ ਕਿ ਆਪਣੇ ਪੰਜਾਬ ਦੇ ਵਿੱਚ ਆ ਕੇ ਦਿੱਲੀ ਦੀ ਲੜਕੀ, ਉਹਨਾਂ ਨੇ ਆਪਣਾ ਨਾਮ ਕਮਲ ਕੌਰ ਰੱਖ ਲਿਆ। ਤੇ ਇਹੀ ਚੀਜ਼ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਗੁੱਸਾ ਸੀ ਕਿ ਇਹ ਕੁੜੀਆਂ ਆਪਣੇ ਇੰਸਟਾਗ੍ਰਾਮ ਰੀਲ, ਇੰਸਟਾਗ੍ਰਾਮ ਤੇ ਜੋ ਰੀਲਾਂ ਪਾਉਂਦੀਆਂ ਨੇ, ਰੀਲਾਂ ਦੇ ਵਿੱਚ ਅਸ਼ਲੀਲਤਾ ਬਹੁਤ ਫੈਲਾਉਂਦੀਆਂ ਨੇ। ਤੇ ਭਾਈ amritpalsingh ji mehro ਨੇ ਇਹਨਾਂ ਨੇ ਇੱਕ ਵਾਰ ਕਿਹਾ ਹੋਣਾ ਕਿ ਅਸ਼ਲੀਲਤਾ ਘੱਟ ਫੈਲਾਓ, ਅਸ਼ਲੀਲ ਵੀਡੀਓ ਨਾ ਪਾਓ, ਕਿ ਜੋ ਕਿ ਸਾਡੇ ਘਰ ਦੇ ਵਿੱਚ ਛੋਟੀਆਂ ਭੈਣਾਂ, ਬੱਚੇ ਹਨ, ਬਜ਼ੁਰਗ ਜੋ ਵੀ ਹੈਗੇ ਨੇ, ਕਿ ਉਹ ਅੱਜ ਕੱਲ੍ਹ ਹਰ ਇੱਕ ਕਿਸੇ ਦੇ ਕੋਲ ਮੋਬਾਈਲ ਆ ਤੇ ਕਿਸੇ ਵੀ ਟਾਈਮ ਇਹੋ ਜਿਹੀ ਵੀਡੀਓ ਸਾਹਮਣੇ ਆ ਜਾਵੇ ਤੇ ਬੈਠਾ ਆਪਣਾ ਭਾਈ ਭੈਣ ਕੋਲੇ ਬੈਠਾ ਉਹ ਸ਼ਰਮਿੰਦਾ ਹੋ ਜਾਂਦਾ, ਜੇ ਬਾਪ ਆਪਣੀ ਕੁੜੀ ਕੋਲੇ ਬੈਠਾ ਉਹ ਵੀ ਸ਼ਰਮਿੰਦਾ ਹੋ ਜਾਂਦਾ ਇਹੋ ਜਿਹੀ ਵੀਡੀਓ ਦੇਖ ਕੇ। ਇਸ ਕਰਕੇ ਤੁਸੀਂ ਦੱਸੋ ਭਾਈ amritpalsingh ji mehro ਨੇ ਸਹੀ ਕੀਤਾ ਜਾਂ ਗਲਤ ਕੀਤਾ? ਕਮੈਂਟ ਕਰਕੇ ਦੱਸਿਓ, ਕਮੈਂਟਾਂ 'ਚ ਦੱਸਿਓ ਕਿ ਭਾਈ amritpalsingh ji mehro ਨੇ ਇਹ ਕੰਮ ਪੰਜਾਬ ਦੇ ਲਈ ਵਧੀਆ ਕੀਤਾ, ਆਉਣ ਵਾਲੇ ਮੁੱਦਿਆਂ ਦੇ ਵਿੱਚ ਵੀ ਪੰਜਾਬ ਦਾ ਚੰਗਾ ਸੋਚ ਰਹੇ ਨੇ ਮੇਰੇ ਹਿਸਾਬ ਨਾਲ ਤਾਂ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹੋਰ ਪੰਜਾਬ ਦੇ ਮੁੱਦੇ ਨੇ ਭਾਈ amritpalsingh ji mehro ਉਹਨਾਂ ਨੇ ਵੀ ਉਠਾਣਗੇ। ਤੇ ਇੱਕ ਗੱਲ ਹੋਰ ਪਤਾ ਚੱਲੀ ਆ, ਬ੍ਰੇਕਿੰਗ ਨਿਊਜ਼ ਇੱਕ ਹੋਰ ਆਈ ਆ ਕਿ ਜੋ ਕਿ ਦੀਪਿਕਾ ਲੂਥਰਾ ਦੇ ਨਾਂ ਤੇ ਆਈਡੀ ਆ ਇੱਕ ਕੁੜੀ ਦੀ, ਉਹ ਵੀ ਮਤਲਬ ਬਹੁਤ ਪਹਿਲਾਂ ਅਸ਼ਲੀਲਤਾ ਫੈਲਾਉਂਦੀ ਸੀ, ਅਸ਼ਲੀਲ ਵੀਡੀਓ ਪਾਉਂਦੀ ਸੀ, ਪ੍ਰਮੋਸ਼ਨਾਂ ਕਰਦੀ ਸੀ, ਜੋ ਕਿ ਭਾਈ amritpalsingh ji mehro ਨੇ ਉਹਨਾਂ ਨੂੰ ਦੋ ਵਾਰ ਬੁਲਾ ਕੇ ਸਮਝਾਇਆ ਤੇ ਉਹਨਾਂ ਨੇ ਮਾਫੀ ਵੀ ਮੰਗੀ ਆ, ਮਾਫੀ ਮੰਗ ਕੇ ਰਾਈਟਿੰਗ ਰਾਈਟਿੰਗ 'ਚ ਵੀ ਦਿੱਤੀ ਆ, ਲਿਖਤੀ ਰੂਪ 'ਚ ਵੀ ਉਹਨਾਂ ਨੇ ਦਿੱਤੀ ਹੋਈ ਹੈ ਤੇ ਲਿਖਤੀ ਰੂਪ 'ਚ ਵੀ ਦਿੱਤੀ ਆ। ਤੇ ਅੱਜ ਭਾਈ amritpalsingh ji mehro ਨੇ ਲਾਈਵ ਹੋ ਕੇ ਇਹ ਜਿਹੜਾ ਮਰਡਰ ਹੋਇਆ ਉਹ ਮਰਡਰ ਵੀ ਮਤਲਬ ਕਿ ਕਿਹਾ ਕਿ ਹਾਂ ਵੀ ਅਸੀਂ ਕੀਤਾ। ਤੇ ਉਸ ਤੋਂ ਬਾਅਦ ਭਾਈ amritpalsingh ji mehro ਨੇ ਦੀਪਿਕਾ ਲੂਥਰਾ ਨੂੰ ਧਮਕੀ ਦਿੱਤੀ ਹੈ, ਜੋ ਕਿ ਦੀਪਿਕਾ ਲੂਥਰਾ ਇੰਟਰਵਿਊ 'ਚ ਦੱਸ ਰਹੇ ਸੀ ਕਿ ਭਾਈ ਅੰਮ੍ਰਿਤ ਸਿੰਘ ਪਾਲ ਜੀ ਮਹਿਰੋਂ ਨੇ ਮੈਨੂੰ ਧਮਕੀ ਦਿੱਤੀ ਹੈ ਕਿ ਜੋ ਕਿ ਅਗਲਾ ਟਾਰਗੇਟ ਤੁਹਾਡਾ ਵੀ ਹੋ ਸਕਦਾ, ਕਿ ਇਹਨਾਂ ਦੀ ਤਾਂ ਲਾਸ਼ ਲੱਭ ਗਈ ਹੈ, ਕਿ ਤੁਹਾਡੀ ਲਾਸ਼ ਵੀ ਨਹੀਂ ਲੱਭਣੀ, ਠੀਕ ਹੈ। ਤੇ ਆਪਣਾ ਕੰਟੈਂਟ ਸੁਧਾਰ ਲਓ ਤੇ ਆਪਣੇ ਰਾਹ ਚੇਂਜ ਕਰ ਲਓ, ਜਿਹੜੇ ਰਾਹ ਤੁਸੀਂ ਪਏ ਹੋ ਮਾੜੇ ਕੰਮਾਂ 'ਚ ਉਹਨਾਂ ਦਾ ਰਾਹ ਚੇਂਜ ਕਰਕੇ ਚੰਗੇ ਕੰਮਾਂ ਕੰਨੀ ਪੈ ਜਾਓ, ਠੀਕ ਹੈ। ਤੇ ਭਾਈ ਅੰਮ੍ਰਿਤ ਸਿੰਘ ਪਾਲ ਜੀ ਮਹਿਰੋਂ ਨੇ ਇਹ ਸਹੀ ਕਰ ਰਹੇ ਨੇ ਜਾਂ ਗਲਤ ਕਰ ਰਹੇ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ। ਜੇ ਭਾਈ ਅੰਮ੍ਰਿਤ ਸਿੰਘ ਪਾਲ ਜੀ ਮਹਿਰੋਂ ਸਹੀ ਨੇ ਤਾਂ ਉਹਨਾਂ ਨੂੰ ਰੈੱਡ ਦਿਲ ਭੇਜਣਾ, ਜੇ ਭਾਈ ਅੰਮ੍ਰਿਤ ਸਿੰਘ ਜੀ ਪਾਲ ਗਲਤ ਨੇ ਤਾਂ ਬਲੈਕ ਦਿਲ ਭੇਜਣਾ, ਠੀਕ ਹੈ ਜੀ। ਤੇ ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਤੇ ਇੱਕ ਗੱਲ ਹੋਰ ਹੈ, ਤੇ ਦੀਪਿਕਾ ਲੂਥਰਾ, ਦੀਪਿਕਾ ਲੂਥਰਾ ਇੰਟਰਵਿਊ 'ਚ ਕਹਿ ਰਹੇ ਸੀ ਕਿ ਮੈਨੂੰ ਸਿਕਿਉਰਿਟੀ ਚਾਹੀਦੀ ਹੈ ਕਿਉਂਕਿ ਮੈਂ ਪ੍ਰਮੋਸ਼ਨਾਂ ਤੇ ਆਣਾ ਜਾਣਾ ਹੁੰਦਾ ਤੇ ਮੈਨੂੰ ਸੁਬਾਹ ਤੋਂ ਧਮਕੀਆਂ ਆ ਰਹੀਆਂ ਨੇ ਫੋਨ ਤੇ। ਉਹਨਾਂ ਨੇ ਫੋਨ ਵੀ ਨਹੀਂ ਚੱਕਿਆ। ਉਹਨਾਂ ਦੀ ਮੈਂ ਹੁਣੇ ਇੰਟਰਵਿਊ ਦੇਖੀ ਸੀ, ਇੰਟਰਵਿਊ ਦੇ ਵਿੱਚ ਉਹ ਕਹਿ ਰਹੇ ਨੇ ਕਿ ਮੈਨੂੰ ਬਹੁਤ ਸਾਰੀਆਂ ਧਮਕੀਆਂ ਆ ਰਹੀਆਂ ਨੇ, ਇਸ ਕਰਕੇ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਤੇ ਪੰਜਾਬ ਸਰਕਾਰ ਤੇ ਵੀ ਬਹੁਤ ਵੱਡਾ ਮੁੱਦਾ ਉਹਨਾਂ ਨੇ ਉਠਾਇਆ ਕਿ ਪੰਜਾਬ ਸਰਕਾਰ ਹੀ ਇਹ ਕਤਲ ਕਰਾਉਂਦੀ ਹੈ ਤੇ ਪੰਜਾਬ ਸਰਕਾਰ ਹੀ ਬਚਾ ਸਕਦੀ ਹੈ। ਤੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਸਿਕਿਉਰਿਟੀ ਮੰਗੀ ਹੈ ਤੇ ਪੰਜਾਬ ਸਰਕਾਰ ਅੱਗੇ ਇਹ ਵੀ ਅਪੀਲ ਕੀਤੀ ਹੈ ਕਿ ਜੇ ਚਾਹੇ ਪੰਜਾਬ ਸਰਕਾਰ ਸਾਨੂੰ ਮਰਵਾ ਵੀ ਸਕਦੀ ਹੈ, ਜੇ ਚਾਹੇ ਪੰਜਾਬ ਸਰਕਾਰ ਸਾਨੂੰ ਬਚਾ ਵੀ ਸਕਦੀ ਹੈ। ਹੁਣ ਤੁਸੀਂ ਦੱਸੋ ਕਿ ਇਹ ਸਭ ਵਧੀਆ ਹੋ ਰਿਹਾ, ਭਾਈ ਅਮਰਿਤ ਸਿੰਘ ਜੀ ਪਾਲ ਸਹੀ ਕਰ ਰਹੇ ਨੇ ਜਾਂ ਗਲਤ ਕਰ ਰਹੇ ਨੇ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਕਿ ਜੋ ਵੀਡੀਓ ਅੱਗੇ ਵੀ ਪਹੁੰਚ ਸਕੇ ਤੇ ਅੱਗੇ ਵੀ ਜਾਣਕਾਰੀ ਜਾ ਸਕੇ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।